ਬੜੇ ਐਨਰਜੈਟਿਕ ਨੌਜਵਾਨ ਨੇ ਪੰਜਾਬ ਦੇ, ਬੜੇ ਉੱਦਮੀ ਨੇ ਕਿ ਤੁਸੀਂ ਜ਼ਰੂਰੀ ਨਹੀਂ ਕਿ ਆਪਾਂ ਨੂੰ ਸਰਕਾਰੀ ਜੌਬ ਲੱਗੇ, ਆਪਾਂ ਆਪਣੇ ਕਾਰੋਬਾਰ ਵੀ ਕਰ ਸਕਦੇ ਹਾਂ। ਅਸੀਂ ਆਪਾਂ ਆਪਣੇ ਪੈਰਾਂ ਤੇ ਖੜੇ ਹੋਣ ਵਾਸਤੇ ਹਰ ਤਰ੍ਹਾਂ ਦਾ ਹੀਲਾ ਆਪਾਂ ਨੂੰ ਵਰਤਣ ਦੀ ਜ਼ਰੂਰਤ ਹੈ। ਪੂਰੀ ਤਿਆਰੀ ਸਾਡੀ ਪਾਰਟੀ ਦੀ, ਸਾਡੀ ਪਾਰਟੀ ਪੂਰੀ ਪ੍ਰਿਪੇਅਰਡ ਹੈ ਇਸ ਗੱਲ ਵਾਸਤੇ ਔਰ ਲੋਕ ਵੀ ਸਾਨੂੰ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਦੁਬਾਰਾ ਪੰਜਾਬ 'ਚ ਆਵੇ।
ਜਗਤਪੁਰਾ ਦੇ ਵਿੱਚ ਖੜੇ ਹੋਏ ਆ। ਅੱਜ ਨੌਜਵਾਨਾਂ ਵੱਲੋਂ ਇੱਕ ਖੂਨਦਾਨ ਕੈਂਪ ਲਗਵਾਇਆ ਗਿਆ ਹੈ, ਜਿੱਥੇ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਔਰ ਖੂਨਦਾਨ ਕਰ ਰਹੇ ਨੇ। ਤੁਹਾਨੂੰ ਦੱਸ ਦੇ ਕਿ ਇੱਥੇ ਐਕਸ ਮਿਨਿਸਟਰ, ਹੈਲਥ ਮਿਨਿਸਟਰ ਵੀ ਪਹੁੰਚੇ ਹੋਏ ਨੇ, ਬਲਵੀਰ ਸਿੰਘ ਸਿੱਧੂ ਜੀ। ਸੋ ਦੇਖਿਆ ਜਾਂਦਾ ਕਿ ਅੱਜ ਪੰਜਾਬ ਦੇ ਵਿੱਚ ਐਦਾਂ ਦੇ ਪ੍ਰੋਗਰਾਮ ਬਹੁਤ ਘਟਦੇ ਜਾ ਰਹੇ ਨੇ, ਕਿਉਂਕਿ ਨੌਜਵਾਨਾਂ ਜਾਂ ਤਾਂ ਕਹਿੰਦੇ ਨੇ ਨਸ਼ਿਆਂ ਵੱਲ ਜਾ ਰਹੇ ਨੇ ਜਾਂ ਤਾਂ ਫਿਰ ਪੰਜਾਬ ਛੱਡ ਕੇ ਬਾਹਰਲੇ ਦੇਸ਼ਾਂ ਵੱਲ ਜਾ ਰਹੇ ਨੇ। ਸੋ ਸਿੱਧੂ ਸਾਹਿਬ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਹੈ, ਆਪਣੇ ਨੌਜਵਾਨ ਬਾਹਰ ਨੂੰ ਭੱਜ ਰਹੇ ਨੇ ਤੇ ਨਸ਼ਿਆਂ ਵੱਲ ਜਾ ਰਹੇ ਨੇ?
ਦੇਖੋ, ਅਸੀਂ ਸਭ ਤੋਂ ਵੱਡੀ ਗੱਲ ਤਾਂ ਜਿਹੜਾ ਇਹ ਖੂਨਦਾਨ ਕੈਂਪ ਹੈ, ਟੂਰਨਾਮੈਂਟ ਨੇ ਜਾਂ ਅਸੀਂ ਹੋਰ ਕੋਈ ਸਾਂਝੇ ਪ੍ਰੋਗਰਾਮ ਕਰਦੇ ਆ, ਉੱਥੇ ਇਹ ਬਹੁਤ ਵੱਡਾ ਮੈਸੇਜ ਕਨਵੇ ਹੁੰਦਾ ਨੌਜਵਾਨਾਂ ਨੂੰ ਖਾਸ ਕਰਕੇ। ਔਰ ਜਿਹੜਾ ਅੱਜ ਸਾਡੇ ਨੌਜਵਾਨਾਂ ਦੀ ਮਾਯੂਸੀ ਹੈ, ਉਹਨੂੰ ਦੂਰ ਕਰਨ ਦੀ ਜ਼ਰੂਰਤ ਹੈ, ਉਹਨਾਂ ਕਿਤੇ ਕਿਤੇ ਬਿਜੀ ਕਰਨ ਦੀ ਲੋੜ ਹੈ। ਤੇ ਜੇ ਅਸੀਂ ਉਹਨਾਂ ਵਾਸਤੇ ਕੋਈ ਚੰਗੇ ਰੁਜ਼ਗਾਰ ਦੇ ਸਾਧਨ ਨਹੀਂ ਪੈਦਾ ਕਰਾਂਗੇ ਤਾਂ ਨੈਚੁਰਲੀ ਉਹਨਾਂ ਦੇ ਵਿੱਚ ਡਿਮੋਰਲਾਈਜ਼ ਹੁੰਦੇ ਨੇ ਨੌਜਵਾਨ। ਤੇ ਅੱਜ ਸਰਕਾਰ ਨੂੰ ਉਹਨੂੰ ਪ੍ਰਮੋਟ ਕਰਨ ਵਾਸਤੇ ਸਾਨੂੰ ਕੋਈ ਨਾ ਕੋਈ ਕੰਮ ਕਰਨ ਦੀ ਜ਼ਰੂਰਤ ਹੈ ਤਾਂ ਕਿ ਸਾਡੇ ਬੱਚੇ ਕੰਮ ਤੇ ਲੱਗਣ। ਜਿਹੜੀ ਸਾਡੇ ਹੁਣ ਡਿਗਰੀਆਂ ਅਸੀਂ ਲੈ ਲਈਆਂ, ਅੱਗੇ ਸਾਨੂੰ ਜੌਬ ਮਿਲਦੀ ਨਹੀਂ, ਠੀਕ ਹੈ ਨਾ? ਸਾਨੂੰ ਜਿਹੜੀ ਜੌਬ ਕ੍ਰੀਏਟ ਕਰਨੀਆਂ ਪੈਣਗੀਆਂ। ਜੇ ਜੌਬ ਕ੍ਰੀਏਟ ਕਰਾਂਗੇ ਤਾਂ ਸਾਡੇ ਬੱਚੇ ਰੁਜ਼ਗਾਰ ਤੇ ਲੱਗਣਗੇ। ਤੇ ਇਸੇ ਕੇ ਕਾਰਨ ਹੈ ਕਿ ਬੱਚੇ ਬਾਹਰ ਨੂੰ ਜਿਹੜੇ ਜਾ ਰਹੇ ਸਾਰੇ, ਠੀਕ ਹੈ।
ਅੱਜ ਦੇਖਿਆ ਜਾਂਦਾ ਕਿ ਜੇ ਆਪਾਂ ਆਪ ਸਰਕਾਰ ਦੀ ਗੱਲ ਕਰੀਏ, ਉਹ ਕਹਿੰਦੇ ਸੀ ਕਿ ਅੰਗਰੇਜ਼ ਵੀ ਇੱਥੇ ਕੰਮ ਕਰਨ ਆਣਗੇ, ਪਰ ਤੁਹਾਡੇ ਵੱਲੋਂ ਦੇਖਿਆ ਜਾਂਦਾ ਕਿ ਪਹਿਲਾਂ ਜੋ ਵੀ ਹੋਇਆ ਸਰਕਾਰਾਂ ਦੇ ਵਿੱਚ ਸਾਰੇ ਜਾਣਦੇ ਨੇ। ਅੱਜ ਗਰਾਊਂਡ ਲੈਵਲ ਤੇ ਦੇਖਦੇ ਹਾਂ, ਬਹੁਤ ਸਾਰੇ ਲੋਕ ਨਿਰਾਸ਼ ਨੇ।
ਮੈਂ ਇਹ ਨਹੀਂ ਕਹਿੰਦਾ, ਪਰ ਜਦੋਂ ਮੈਂ ਹੈਲਥ ਮਿਨਿਸਟਰ ਸੀਗਾ, ਮੈਂ ਕੋਈ ਜ਼ਿਆਦਾ ਨਹੀਂ, 12-13 ਹਜ਼ਾਰ ਬੱਚਿਆਂ ਨੂੰ ਨੌਕਰੀ ਦੀ ਜੌਬ ਤੇ ਦਿੱਤੀ ਸੀਗੀ ਔਰ ਹਮੇਸ਼ਾ ਦਿੰਦੇ ਰਹੇ ਹਾਂ। ਲੇਕਿਨ ਇਹ ਹੁਣ ਜਿਹੜੀ ਸਰਕਾਰ ਆਈ ਸੀ, ਇਹਨਾਂ ਨੇ ਕਿਹਾ ਸੀ ਬਿਲਕੁਲ ਟੋਟਲ ਖਤਮ ਕਰ ਦਿਆਂਗੇ, ਬੜੇ ਬੜੇ ਵਾਅਦੇ ਕਰਕੇ ਆਈ ਸੀ, ਪਰ ਸਰਕਾਰ ਦੇ ਅੱਗੇ ਵਾਅਦਾ ਵਫਾ ਤਾਂ ਕੋਈ ਹੋਇਆ ਨਹੀਂ ਹੈ।
ਤੇ ਅੱਛਾ, ਤੁਸੀਂ ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅੱਜ
ਮੈਂ ਕਹੂੰਗਾ ਉਹਨਾਂ ਵੀ ਡਿਮੋਰਲਾਈਜ਼ ਹੋਣ ਦੀ ਜ਼ਰੂਰਤ ਨਹੀਂ, ਤੁਸੀਂ ਆਪਣੇ ਸਪਿਰਿਟ ਲੈ ਕੇ ਆਓ, ਜਿਹੜੀ ਤੁਹਾਡੀ ਤਾਕਤ ਬੜੀ ਹੈ। ਬੜੇ ਐਨਰਜੈਟਿਕ ਨੌਜਵਾਨ ਨੇ ਪੰਜਾਬ ਦੇ, ਬੜੇ ਉੱਦਮੀ ਨੇ, ਕਿ ਤੁਸੀਂ ਜ਼ਰੂਰੀ ਨਹੀਂ ਕਿ ਆਪਾਂ ਨੂੰ ਸਰਕਾਰੀ ਜੌਬ ਲੱਗੇ, ਆਪਾਂ ਆਪਣੇ ਕਾਰੋਬਾਰ ਵੀ ਕਰ ਸਕਦੇ ਹਾਂ। ਅਸੀਂ ਆਪਾਂ ਆਪਣੇ ਪੈਰਾਂ ਤੇ ਖੜੇ ਹੋਣ ਵਾਸਤੇ ਹਰ ਤਰ੍ਹਾਂ ਦਾ ਹੀਲਾ ਤੁਹਾਨੂੰ ਵਰਤਣ ਦੀ ਜ਼ਰੂਰਤ ਹੈਗੀ ਹੈ।
ਸਰ, ਜਿਵੇਂ ਜਾਣਦੇ ਆ ਕਿ ਇੱਕ ਨੌਜਵਾਨ ਜਿੱਦਾਂ ਪੰਜਾਬ ਦਾ ਸਿੰਗਰ ਰਾਜਵੀਰ ਜਵੰਦਾ ਚਲਿਆ ਗਿਆ, ਬਹੁਤ ਸਾਰੇ ਲੋਕ ਇਹ ਸਵਾਲ ਚੱਕ ਰਹੇ ਨੇ ਕਿ ਵੈਂਟੀਲੇਟਰ ਮਸ਼ੀਨ ਤੇ ਯਾਨੀ ਰੱਖਿਆ ਹੋਇਆ ਸੀ, ਉਹਨਾਂ ਨੂੰ ਬਹੁਤ ਪੈਸੇ ਕਮਾ ਲਿੱਤੇ, ਪਰ ਹਾਲਾਂਕਿ ਉਹ ਇਸ ਦੁਨੀਆ ਦੇ ਵਿੱਚ ਪਹਿਲਾਂ ਹੀ ਨਹੀਂ ਸੀ।
ਨਹੀਂ, ਐਦਾਂ ਨਹੀਂ ਗੱਲ ਸੀਗੀ। ਖੈਰ, ਕੁਝ ਪਰਿਵਾਰ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ, ਸ਼ਾਇਦ ਵੀ ਪਰਮਾਤਮਾ ਵੱਲੋਂ ਕੋਈ ਆਪਣੀ ਜਿਹੜੀ ਰੋਸ਼ਨੀ ਹੋ ਜਾਏ, ਪਰ ਜੋ ਭਾਣਾ ਉਹਨੂੰ ਵਰਤ ਕੇ ਰਹਿੰਦਾ ਹੈ ਤੇ ਕੋਈ ਹਸਪੀਟਲ ਦਾ ਡੇ ਬਾਈ ਡੇ ਕਹਿ ਰਹੇ ਉਹਦੀ ਹਾਲਤ ਨਾਜ਼ੁਕ ਹੈਗੀ ਹੈ, ਕਹਿ ਰਹੇ ਸੀਗੇ।
ਬਲਵੀਰ ਸਰ, ਲਾਸਟ ਸਵਾਲ ਲੈਵਾਂਗੇ, ਤੁਹਾਡੇ ਵੱਲੋਂ ਕਿੱਦਾਂ ਦੀ ਤਿਆਰੀਆਂ ਚੱਲ ਰਹੀਆਂ ਨੇ 2027 ਦੀਆਂ ਚੋਣਾਂ ਨੂੰ ਲੈ ਕੇ, ਕਿਉਂਕਿ ਹਰ ਪਾਰਟੀ ਸਰਗਰਮ ਹੈ ਔਰ ਤੁਹਾਡਾ ਵੀ ਬੋਲਬਾਲਾ ਕਾਫੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੂਰੀ ਤਿਆਰੀ ਸਾਡੀ ਪਾਰਟੀ ਦੀ, ਸਾਡੀ ਪਾਰਟੀ ਪੂਰੀ ਪ੍ਰਿਪੇਅਰਡ ਹੈ ਇਸ ਗੱਲ ਵਾਸਤੇ, ਔਰ ਲੋਕ ਵੀ ਸਾਨੂੰ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਦੁਬਾਰਾ ਪੰਜਾਬ 'ਚ ਆਵੇ। ਤੇ ਮੈਂ ਪੂਰੀ ਅਸੀਂ ਸਾਡੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ। ਹੁਣ ਸਾਡੇ ਰਾਹੁਲ ਗਾਂਧੀ ਜੀ ਨੇ ਜੋ ਸਿਗਨੇਚਰ ਡਰਾਈਵ ਚਲਾਈ ਕੀਤੀ, ਸ਼ੁਰੂ ਕੀਤੀ ਹੋਈ ਹੈ, ਉਹ 'ਚ ਇਹਨਾਂ ਲੋਕਾਂ ਦਾ ਉਤਸ਼ਾਹ, ਇਹਨਾਂ ਲੋਕਾਂ ਦੇ ਵਿੱਚ ਮੈਂ ਕਹਿੰਦਾ ਵੀ ਹੈਰਾਨ ਆ ਅਸੀਂ ਤਾਂ ਕਿ ਅਸੀਂ 10,000 ਭਰਨੇ ਸੀ, ਸਾਡੇ ਕੋਲ 25,000 ਫਾਰਮ ਭਰ ਗਏ। ਵੀ ਲੋਕ ਆ ਰਹੇ ਆਪਣੇ ਆਪਣੇ ਆਪ ਹੀ ਲੋਕ ਮਹਿਸੂਸ ਕਰਦੇ ਵੀ ਅਸੀਂ ਜੋ 2022 'ਚ ਗਲਤੀ ਕੀਤੀ ਆ, ਉਹ ਦੁਬਾਰਾ ਨਾ ਹੋਵੇ।
ਅੱਛਾ, ਇਹਨਾਂ ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਕਿਉਂਕਿ ਅੱਜ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ, ਯਾਨੀ ਖੂਨਦਾਨ ਕੈਂਪ ਲਗਵਾਇਆ ਜਗਤਪੁਰਾ ਦੇ?
ਮੈਂ ਤਾਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਪਹਿਲੇ ਵਧਾਈ ਦਿੱਤੀ ਹੈ ਕਿ ਵੀ ਜੋ ਇਹਨਾਂ ਨੇ ਕੰਮ ਕੀਤਾ, ਬੜਾ ਨਿਵੇਕਲਾ ਕੰਮ ਕੀਤਾ ਹੈ, ਔਰ ਇਹਦੇ ਨਾਲ ਕਿੰਨੇ ਨੌਜਵਾਨਾਂ 'ਚ ਜਾਗਰਤੀ ਆਏਗੀ ਤੇ ਕਿੰਨੇ ਲੋਕ ਅੱਗੇ ਵਧਣਗੇ, ਠੀਕ ਹੈ ਨਾ? ਖਾਸ ਕਰਕੇ ਵਧੀਆ ਕੰਮ ਕੀਤਾ ਹੈ।
ਸੋ ਧੰਨਵਾਦ ਜੀ, ਤੁਸੀਂ ਆਪ ਦਾ Thank you ਜੀ।
ਸ਼ਮੀ ਵਧਾਈ ਦਾ ਪਾਤਰ।
ਮੇਅਰ ਸਾਹਿਬ ਵੀ ਪਹੁੰਚ ਚੁੱਕੇ ਨੇ। ਮੈਂ ਕੈਮਰਾ ਮੈਨ ਨੂੰ ਕਹਾਂਗਾ ਕਿ ਨਾਲ ਹੀ ਆ ਜਾਣਾ ਔਰ ਸ਼ਮੀ ਜੀ ਦੇ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ। ਔਰ ਮੇਅਰ ਸਾਹਿਬ ਵੀ ਪਹੁੰਚ ਚੁੱਕੇ ਨੇ ਔਰ ਆਪਾਂ ਜਿਹੜੀ ਗੱਲਬਾਤ ਕਰਾਈ ਹੈ, ਜਿਸ ਤਰ੍ਹਾਂ ਕਿ ਮੰਤਰੀ ਸਾਹਿਬ ਆਏ ਹੋਏ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਈ। ਮੇਅਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਸਵਾਗਤ ਹੈ ਤੁਹਾਡਾ ਜੀ। ਮੇਅਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਬਲਵੀਰ ਸਾਹਿਬ ਵੀ ਪਹੁੰਚੇ ਹੋਏ ਸੀ ਔਰ ਜਿਹੜਾ ਨੌਜਵਾਨਾਂ ਨੇ ਵਧੀਆ ਕੰਮ ਕੀਤਾ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਸ਼ਮੀ ਮੇਰਾ ਛੋਟਾ ਵੀਰ ਆ, ਬੜਾ ਜੁਝਾਰੂ ਵਰਕਰ ਹੈ ਕਾਂਗਰਸ ਪਾਰਟੀ ਦਾ। ਅੱਜ ਜਿਹੜਾ ਪਹਿਲਾ ਖੂਨਦਾਨ ਕੈਂਪ ਹੈ, ਇਹ ਜਿਹੜੇ ਸਕੂਲ ਦੇ ਮਾਲਕ ਨੇ, ਸਟਾਫ ਹੈ, ਸਾਰਿਆਂ ਨਾਲ ਮਿਲ ਕੇ ਜਿਹੜਾ ਲਾਇਆ ਗਿਆ ਹੈ। ਸੋ ਮੈਂ ਸਮਝਦਾ ਕਿ ਜਿਹੜਾ ਖੂਨਦਾਨ ਮਹਾਂਦਾਨ, ਸਭ ਤੋਂ ਵੱਡਾ ਦਾਨ ਦਾ ਖੂਨ ਦਾਨ ਨੂੰ ਅਸੀਂ ਕਹਿ ਸਕਦੇ ਹਾਂ। ਜਿਹੜਾ ਖੂਨ ਦਾਨ ਕਰਨਾ ਹੈ, ਇਹ ਇੱਕ ਬੜੀ, ਮੈਂ ਸਮਝਦਾ ਕਿ ਇਹ ਤੋਂ ਵੱਡਾ ਕੋਈ ਪੁੰਨ ਦਾ ਕੰਮ ਨਹੀਂ ਹੋ ਸਕਦਾ। ਦੂਜੀ ਗੱਲ ਇਹ ਹੈ ਕਿ ਕਈ ਵਾਰੀ ਕੀ ਹੁੰਦਾ ਹੈ, ਕਈ ਗਰੁੱਪਾਂ ਦਾ ਮਤਲਬ ਸਾਨੂੰ ਖੂਨ ਤਾਂ ਮਿਲਦਾ ਹੈ, ਬਟ ਕਈ ਵਾਰੀ ਜਿਹੜਾ ਸਾਨੂੰ ਜਿਵੇਂ ਬੀ ਪੋਜ਼ੀਟਿਵ ਚਾਹੀਦਾ ਹੈ, ਉਹ ਨੈਗੇਟਿਵ ਚਾਹੀਦਾ ਹੈ ਤੇ ਉਹ ਸਾਨੂੰ ਨਹੀਂ ਮਿਲਦਾ। ਇਸ ਤਰ੍ਹਾਂ ਦੇ ਜਦੋਂ ਅਸੀਂ ਕੈਂਪ ਲਾਉਂਦੇ ਆ ਤਾਂ ਉਹਨਾਂ ਵਿੱਚ ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਸਾਨੂੰ ਮਤਲਬ ਬਲੱਡ ਗਰੁੱਪ ਮਿਲ ਜਾਂਦੇ ਆ।
ਔਰ ਉਹ ਕਈ ਵਾਰੀ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਕਿ ਕਿਸੇ ਬੰਦੇ ਨੂੰ ਇਹੋ ਜਿਹੀ ਲੋੜ ਹੁੰਦੀ ਆ ਕਿ ਜੇ ਇਹਨੂੰ ਖੂਨ ਦੀ ਬੋਤਲ ਹੁਣੇ ਨਾ ਮਿਲੀ ਤਾਂ ਇਹ ਡੈਥ ਹੋ ਸਕਦੀ ਆ। ਮੈਂ ਸਮਝਦਾ ਕਿ ਜੇ ਕਿਸੇ ਦੀ ਜਾਨ ਬਚਾਉਣੀ ਆ ਜਾਂ ਕੋਈ ਆਪਾਂ ਨੇ ਪੁੰਨ ਦਾ ਕੰਮ ਕਰਨਾ, ਤਾਂ ਸਭ ਤੋਂ ਵੱਡਾ ਜਿਹੜਾ ਇਹ ਦਾਨ ਹੈ। ਇਹੋ ਜਿਹੇ ਸਾਨੂੰ ਕੰਮ ਕਰਨੇ ਚਾਹੀਦੇ ਨੇ। ਆਉਣ ਵਾਲੀ ਪੀੜ੍ਹੀ ਨੂੰ ਵੀ ਮਤਲਬ ਅੱਗੇ ਦਿਸ਼ਾ ਨਿਰਦੇਸ਼ ਮਿਲਦੇ ਆ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਰਲ ਮਿਲ ਕੇ ਕੰਮ ਕਰਨੇ ਚਾਹੀਦੇ ਨੇ। ਸੋ ਅਸੀਂ ਦੇਸ਼ ਦਾ, ਆਪਣੇ ਲੋਕਾਂ ਦਾ, ਆਪਣੇ ਭਾਈਚਾਰੇ ਦਾ ਤਾਂ ਹੀ ਭਲਾ ਕਰ ਸਕਦੇ ਹਾਂ ਜੇਕਰ ਅਸੀਂ ਇਹੋ ਜਿਹੇ ਕੈਂਪ ਲਾਉਂਦੇ ਰਵਾਂਗੇ ਤੇ ਸਾਰਿਆਂ ਨੂੰ ਸੁਚੇਤ ਕਰਦੇ ਰਵਾਂਗੇ।
ਦੇਖਿਆ ਜਾਂਦਾ ਜਿੱਥੇ ਸਰ ਕਿ ਜੋ ਵੀ ਜਦ ਵੀ ਆਪਾਂ ਤਾਂ ਯਾਨੀ ਦਾਨ ਕਰਦੇ ਰਹਿੰਦੇ ਆ, ਬਲੱਡ ਦਿੰਦੇ ਆ, ਜਿੱਦਾਂ ਨੌਜਵਾਨ ਹੋਣੇ ਵਧੀਆ ਕੰਮ ਕਰ ਰਹੇ, ਪਰ ਕਹਿੰਦੇ ਨੇ ਕਿ ਆਮ ਲੋਕਾਂ ਕੋਲ ਜਿਸ ਟਾਈਮ ਲੋੜ ਹੁੰਦੀ ਹੈ ਹਸਪੀਟਲਾਂ ਤੱਕ, ਉੱਥੇ ਤੱਕ ਪਹੁੰਚਦਾ ਨਹੀਂ ਹੈਗਾ। ਉੱਥੇ ਕਹਿੰਦੇ ਨੇ ਕਿ ਪੈਸਾ ਕਮਾਇਆ ਜਾਂਦਾ ਜਾਂ ਪਹੁੰਚ ਨਹੀਂ ਪਾਉਂਦਾ ਹੈਗਾ ਬਲੱਡ। ਕੀ ਉਹਨਾਂ ਦੇ ਬਾਰੇ ਕੀ ਕਹੋਗੇ?
ਦੇਖੋ, ਗੱਲ ਇਹ ਆ ਕਿ ਹਰ ਗੱਲ ਦੇ ਵਿੱਚ ਹੀ ਆਪਾਂ ਜਦੋਂ ਪੋਜ਼ਿਟਿਵਿਟੀ ਹੈਗੀ ਆ, ਨੈਗੇਟਿਵਿਟੀ ਵੀ ਹੁੰਦੀ ਆ। ਆਪਾਂ ਉਹਨੂੰ ਮਾੜਾ ਦੂਜੀ ਸੋਚ ਨਾਲ ਨਾ ਦੇਖੀਏ, ਅਸੀਂ ਇਹ ਸਮਝੀਏ ਕਿ ਦੇਖੋ, ਜੇ ਬਾਈ ਚਾਂਸ ਅਸੀਂ ਇੱਥੇ ਕੁਝ 100 ਡੋਨਰ ਆਉਂਦੇ ਨੇ ਤਾਂ ਮਤਲਬ ਉਹ ਚੋਂ ਕੋਈ 10 ਨਹੀਂ ਵੀ ਪਹੁੰਚਦੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਸਾਨੂੰ ਪੋਜ਼ਿਟਿਵ ਸੋਚ ਲੈ ਕੇ ਚੱਲਣਾ ਚਾਹੀਦਾ ਕਿ ਮੈਂ ਨਹੀਂ ਸਮਝਦਾ ਕਿ ਇਹੋ ਜਿਹੀ ਚੀਜ਼ ਤਾਂ ਕੋਈ ਹੈ ਨਹੀਂ ਵੀ ਖਾਣ ਪੀਣ ਵਾਲੀ ਚੀਜ਼ ਆ ਕਿ ਰਾਹ 'ਚ ਮਤਲਬ ਉਹ ਕੋਈ ਖਾ ਪੀ ਜਾਊਗਾ। ਤੇ ਜੇਕਰ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤਾਂ ਮੈਂ ਸਮਝਦਾ ਇਹ ਤੋਂ ਵੱਡਾ ਪਾਪ ਵੀ ਕੋਈ ਨਹੀਂ ਹੈਗਾ। ਔਰ ਇੱਕ ਬੰਦਾ ਆਪਣਾ ਖੂਨ ਕੱਢ ਕੇ ਦੇ ਰਿਹਾ, ਆਪਾਂ ਸਭ ਤੋਂ ਵੱਡੀ ਗੱਲ ਕਹਿੰਦੇ ਆ ਕਿ ਯਾਰ ਮੈਂ ਆਪਣਾ ਖੂਨ ਦੇ ਸਕਦਾ ਤੇਰੇ ਵਾਸਤੇ, ਹੈ ਨਾ। ਤੇ ਅਸੀਂ ਸੋ ਅੱਜ ਜਿਹੜਾ ਹੈਗਾ ਖੂਨਦਾਨ ਕੈਂਪ ਲਾਇਆ ਤੇ ਸਾਰੇ ਜਿਹੜੇ ਡੋਨਰ ਜਿੰਨੇ ਆਏ ਆ ਤੇ ਆਪਣਾ ਖੂਨ ਦੇ ਰਹੇ ਆ, ਇਹ ਤੋਂ ਵੱਡੀ ਮੈਂ ਨਹੀਂ ਸਮਝਦਾ ਕਿ ਕੋਈ ਹੋਰ ਆਪਾਂ ਕਿਸੇ ਨੂੰ ਚੀਜ਼ ਦੇ ਸਕਦੇ ਆ। ਜਦੋਂ ਆਪਾਂ ਖੂਨ ਦੇਤਾ, ਇਹ ਤੋਂ ਵੱਡੀ ਕੋਈ ਚੀਜ਼ ਹੋ ਨਹੀਂ ਸਕਦੀ। ਸੋ ਜੇਕਰ ਕੋਈ ਬੰਦਾ ਇਸ ਤਰ੍ਹਾਂ ਦੀ ਮਾੜੀ ਸੋਚ ਰੱਖਦਾ ਤਾਂ ਉਹ ਪਰਮਾਤਮਾ ਦੇਖੂਗਾ, ਉਹ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਸੋ ਜੋ ਅੱਜ ਇਹ ਕੰਮ ਕੀਤਾ ਮੇਰੇ ਛੋਟੇ ਵੀਰ ਨੇ ਤੇ ਬੜੇ ਕਾਬਲੇ ਤਾਰੀਫ ਹੈ, ਔਰ ਮੈਂ ਇਹਨਾਂ ਨੂੰ ਇਸ ਚੀਜ਼ ਦੀ ਵਧਾਈ ਵੀ ਦਿੰਦਾ ਔਰ ਮੈਂ ਪਰਮਾਤਮਾ ਅੱਗੇ ਕਾਮਨਾ ਕਰਦਾ ਕਿ ਸੱਚੇ ਪਾਤਸ਼ਾਹ ਇਹ ਚੜ੍ਹਦੀ ਕਲਾ ਵਿੱਚ ਰਹਿਣ, ਇਹੋ ਜਿਹੇ ਕੰਮ ਕਰਦੇ ਰਹਿਣ ਤਾਂ ਕਿ ਸਾਡੇ ਅੱਗੇ ਆਉਣ ਵਾਲੇ ਭਵਿੱਖ ਨੂੰ ਵੀ ਮਤਲਬ ਸੁਚੇਤ ਰਹਿਣ ਕਿ ਮਤਲਬ ਸਾਡੇ ਜਿਹੜਾ ਸਾਨੂੰ ਅੱਗੇ ਵਾਸਤੇ ਕੀ ਕਰਨਾ ਚਾਹੀਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, thank you.
Shami ਜੀ, ਤੁਸੀਂ ਵੀ ਕੀ ਕਹਿਣਾ ਚਾਹੋਗੇ, ਕਿਉਂਕਿ ਕਾਫੀ ਨੌਜਵਾਨ ਤੁਹਾਡੇ ਨਾਲ ਜੁੜੇ ਹੋਏ ਆ, ਕਿੰਨੇ ਕੁ ਹੁਣ ਤੱਕ ਖੂਨਦਾਨ ਹੋ ਚੁੱਕਿਆ, ਕਿੰਨੇ ਕੁ ਲੋਕ ਜੁੜੇ?
ਨਹੀਂ, ਪਹਿਲਾਂ ਲੱਗਿਆ ਜੀ, ਇਹ ਪਿੰਡ ਪਹਿਲਾਂ ਲੱਗਿਆ ਹੈ ਤੇ ਅੱਗੇ ਵੀ ਲਾਵਾਂਗੇ, ਹੋਰ ਵੀ ਕੰਮ ਕਰਾਂਗੇ, ਠੀਕ ਹੈ, ਜਿੰਨਾ ਕੁ ਹੋਊਗਾ ਉਸ ਤੋਂ ਵੀ ਵੱਧ ਕੇ ਕਰਾਂਗੇ। ਤੇ ਡੋਨਰ ਕੈਂਪ ਲਾਉਣ ਦਾ ਇੱਕੋ ਰੀਜਨ ਸੀਗਾ ਕਿ ਕਈ ਚੀਜ਼ਾਂ ਮੈਂ ਹਸਪੀਟਲਾਂ 'ਚ ਜਿਵੇਂ ਜਾਂਦਾ, ਮੈਂ ਦੇਖੀਆਂ ਕਿ ਸਮੇਂ 'ਤੇ ਬਲੱਡ ਨਹੀਂ ਪ੍ਰੋਵਾਈਡ ਹੁੰਦਾ, ਇਹ ਕਈ ਚੀਜ਼ਾਂ ਕਰਕੇ ਬੰਦੇ ਦੀ ਡੈਥ ਹੋ ਜਾਂਦੀ ਹੈ ਤੇ ਆਪਾਂ ਉਹ ਚੀਜ਼ਾਂ ਨੂੰ ਸੁਧਾਰ ਪਾਈਏ, ਇਹ ਤਾਂ ਕਰਕੇ ਆਪਾਂ ਇਹ ਕੈਂਪ ਲਾਇਆ ਹੈ। मैंने पहले भी आपको एक ही बात कही थी कि मेरा कोई भी मोटिव नहीं है ये चीज़ें प्रमोट करने का। मेरा एक ही मोटिव है कि मैं एक यूथ को, अपने समाज को एक बढ़िया मैसेज दे सकूं, क्योंकि मैं हमेशा से मेरी एक ही सोच है, क्योंकि मेरे को किसी चीज़ का वो नहीं है, किसी से कोई चंदा मांग के करना है, किसी से कुछ। ये मेरे भाई हैं, अपना रल मिल के जो भी करते हैं, है ना, जितना भी जो भी किया है आज तक सारों ने मिलजुल के ही किया है। हमारा मेन मकसद यही है कि हम कोई भी चीज़ करके किसी के जरिया बन जाए हम, कोई किसी की मदद का हम जरिया बनना चाहते हैं, चाहे वो किसी भी चीज़ को हम आगे आगे और भी बहुत चीज़ें करने सोच रहे हैं अपने गांव में, क्योंकि गांव में बहुत बड़े बड़े योद्धे घूम रहे हैं, बड़े बड़े समाज सेवी घूम रहे हैं, सुबह ही दारू पी लेनी, ये कर लेना, वो कर लेना, उनको इस चीज़ की कोई परवाह नहीं है। ना तो हमारे में नशे का ऐब है, ना हमारे में कोई किसी और चीज़ों का ऐब है। हम ये चीज़ करनी चाहते हैं और ना हमें किसी फेम की भूख है। परमात्मा का दिया हुआ सब कुछ है हमारे पास, बस हम ये चाहते हैं कि हम एक जरिया बन जाएं।
ਵਧੀਆ ਲੱਗਦਾ ਹੈ
ਇੱਕ ਅਵੇਅਰਨੈਸ।
हाँ जी, हाँ।
ਕਿ ਸ਼ਮੀ ਜੀ, ਵਧੀਆ ਲੱਗਦਾ ਕਿ ਇੰਨੇ ਨੌਜਵਾਨ ਤੁਹਾਡੇ ਨਾਲ ਜੁੜੇ ਹੋਏ ਨੇ, ਗਰੀਬਾਂ ਦਾ ਸਾਥ ਦਿੰਦੇ ਹੋ ਤੁਸੀਂ, ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਹੈ?
ਮਾਣ ਤਾਂ ਜੀ, ਗਰੀਬ ਤਾਂ ਅਸੀਂ ਵੀ ਗਰੀਬ ਹੀ ਹਾਂ, ਅਸੀਂ ਬਹੁਤ ਵੱਡੇ ਕੋਈ ਸਾਹੂਕਾਰ ਨਹੀਂ ਹੈ। ਤੇ ਇਹ ਸੋਚਦੇ ਹਾਂ, ਮਾਣ ਇਹ ਚੀਜ਼ ਦਾ ਮਹਿਸੂਸ ਹੁੰਦਾ ਹੈ ਕਿ ਪਰਮਾਤਮਾ ਨੇ ਸਾਨੂੰ ਕਿੰਨੇ ਜੋਗਾ ਬਣਾਇਆ ਹੈ ਕਿ ਅਸੀਂ ਭਾਵੇਂ ਏਡੇ ਵੱਡੇ ਵੀ ਨਹੀਂ ਹੈਗੇ, ਫਿਰ ਵੀ ਅਸੀਂ ਹਰੇਕ ਦੀ ਮਦਦ ਕਰਦੇ ਹਾਂ, ਠੀਕ ਹੈ, ਤੇ ਅੱਗੇ ਵੀ ਕਰਦੇ ਹੀ ਰਵਾਂਗੇ। ਬਹੁਤ ਕੁਝ ਚੀਜ਼ਾਂ ਸੋਚੀ ਵੀ ਹੈ। ਜਿਹੜੇ ਹੁਣ ਸਾਡੇ ਮੇਅਰ ਸਾਹਿਬ ਆਏ ਸੀਗੇ ਸਿੱਧੂ ਸਾਹਿਬ, ਉਹਨਾਂ ਦੀ ਇਸ ਪਿੰਡ ਨੂੰ ਇੰਨੀ ਕੁ ਵੱਡੀ ਦੇਣ ਹੈ ਨਾ ਕਿ ਕੋਈ ਵੀ ਨਹੀਂ ਕਰ ਸਕਦਾ ਉਹਨਾਂ ਦਾ ਮੁਕਾਬਲਾ। ਉਹਨਾਂ ਦੇ ਜਿਹੜੇ ਵੱਡੇ ਭਰਾ ਹੈ ਬਲਵੀਰ ਸਿੱਧੂ, ਕੈਬਨਿਟ ਮਿਨਿਸਟਰ ਵੀ ਰਹੇ ਹੈ, 3 ਵਾਰ MLA ਵੀ ਰਹੇ ਹੈ ਉਹ। ਤੇ ਉਹਨਾਂ ਨੇ ਇੰਨੇ ਇੰਨੇ ਟੋਏ ਹੁੰਦੇ ਸੀਗੇ, ਇੰਨੇ ਇੰਨੇ ਟੋਏ ਸਾਡੇ ਪਿੰਡਾਂ 'ਚ, ਉਹਨਾਂ ਨੇ ਜਿਹੜਾ ਉਰੇ ਮਾਹੌਲ ਬਦਲਿਆ, ਪੁਲ ਟੁੱਟੇ ਵੇ, ਰੋਡ ਟੁੱਟੇ ਵੇ, ਸਕੂਲਾਂ ਦੀ ਵਿਵਸਥਾ। ਹੋਰ ਮੈਂ ਮੇਅਰ ਸਾਹਿਬ ਨੂੰ ਹੁਣ ਵੀ ਅਸੀਂ ਬੈਠ ਕੇ ਮੈਂ ਉਹਨਾਂ ਤੋਂ ਇੱਕ ਹੀ ਚੀਜ਼ ਮੰਗੀ ਹੈ ਕਿ ਸਰ ਮੈਨੂੰ ਨਾ ਉਰੇ ਗਰਾਊਂਡ ਦਾ ਪ੍ਰਬੰਧ ਕਰਕੇ ਦਿਓ, ਕਿਉਂਕਿ ਜਗਤਪੁਰੇ 'ਚ ਗਰਾਊਂਡ ਨਹੀਂ ਹੈਗਾ। ਕਿਉਂਕਿ ਮੈਂ ਜਿੰਨੇ ਵੀ ਮੇਰੇ ਨਾਲ ਭਰਾ ਜੁੜੇ ਹੋਏ ਹੈ, ਮੈਂ ਚਾਹੁੰਦਾ ਹੈ ਕਿ ਉਹ ਇੱਕ ਸਪੋਰਟਸ ਵੱਲ ਪੈਣ, ਵਧੀਆ ਚੀਜ਼ਾਂ ਵੱਲ ਪੈਣ। ਕਿਉਂਕਿ ਜਿਹੜੇ ਬੰਦੇ ਹੁਣ ਅਸੀਂ ਵੋਟ ਮੰਗਣ ਆਉਂਦੇ ਆ ਸਾਡੇ ਕੋਲ, ਹੁਣ ਲੇਡੀਜ਼ਾਂ ਕਹਿੰਦੀਆਂ ਸਾਨੂੰ ਸੂਟ, ਸਾੜੀ, ਪੈਸੇ, ਇਹ ਚੀਜ਼ਾਂ ਨਹੀਂ। ਮੈਂ ਤਾਂ ਆਪਣੇ ਸਮਾਜ ਦੇ ਬੰਦਿਆਂ ਨੂੰ ਵੀ, ਆਪਣੇ ਲੋਕਾਂ ਨੂੰ ਵੀ ਇੱਕੋ ਚੀਜ਼ ਕਹਿੰਦਾ ਕਿ ਤੁਹਾਡੇ ਤੋਂ ਕੋਈ ਵੋਟ ਮੰਗਣ ਆਉਂਦਾ ਹੈ ਤਾਂ ਉਹਨਾਂ ਨੂੰ ਇਹ ਕਹੋ ਸਾਨੂੰ ਵਧੀਆ ਪੜ੍ਹਾਈ ਦੇਵੇ, ਵਧੀਆ ਸਾਡੇ।
ਜੀ, ਪੰਜਾਬ ਸਰਕਾਰ ਵੀ ਚਾਹੁੰਦੀ ਹੈ ਕਿ ਸਪੋਰਟਸ ਬਣੇ, ਸਟੇਡੀਅਮ ਬਣੇ।
ਹਾਂਜੀ,
ਕਿਆ ਤੁਸੀਂ ਕੋਈ ਲੈਟਰ ਲੂਟਰ ਆਪਣੀ ਸੰਸਥਾ ਤੋਂ?
ਨਹੀਂ, ਅਸੀਂ ਨਹੀਂ ਕਿਸੇ ਨੂੰ ਦਿੱਤਾ ਜੀ, ਕੋਈ ਲੈਟਰ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਅਸੀਂ ਫਿਰ ਵੀ ਸੋਚ ਰਹੇ ਹਾਂ ਜਿਹੜੇ ਸਾਡੇ ਬਲਵੀਰ ਸਿੱਧੂ ਸਿੰਘ ਸਾਹਿਬ ਹੈ, ਇਹਨਾਂ ਨੂੰ ਮਿਲ ਕੇ ਇੱਕ ਵਾਰ ਇਹਨਾਂ ਨੂੰ ਇਹਦਾ ਵੇਰਵਾ ਦਿਖਾਈਏ। ਇਹਨਾਂ ਨੂੰ ਗਰਾਊਂਡ ਦੀ ਮੰਗ ਕੀਤੀ ਹੈ ਤੇ ਸਾਨੂੰ ਕੋਈ ਨਾ ਕੋਈ ਗਰਾਊਂਡ ਪ੍ਰੋਵਾਈਡ ਕਰਾ ਕੇ ਦੇਣਗੇ।
ਸ਼ਮੀ ਜੀ, ਤੁਹਾਨੂੰ ਕਿੰਨਾ ਉਮੀਦ ਕਿੰਨੀ ਹੈ ਕਿ ਅੱਜ ਕਿੰਨੇ ਕੁ ਯੂਨਿਟ ਦਾ ਖੂਨ ਇਕੱਠਾ ਹੁੰਦੀ ਉਮੀਦ?
ਘੱਟੋ ਘੱਟ 150 ਬੰਦਾ ਡੋਨੇਟ ਕਰੂਗਾ ਜੀ।
ਨਹੀਂ, ਜਿੱਦਾਂ ਤੁਹਾਡੇ ਸਰਕਲ ਹੈ ਤੋਂ ਲੱਗਦਾ ਕਿ ਖੂਨ ਲੈਣਾ ਘੱਟ ਜਾਏਗਾ, ਬੰਦੇ ਬਹੁਤ ਜ਼ਿਆਦਾ ਹੈ।
ਬੰਦੇ ਤਾਂ ਜੀ ਹੁਣ 2 ਵਜੇ ਤੱਕ ਦਾ ਸਮਾਂ ਹੈ, ਮੁੰਡੇ ਘੱਟੋ ਘੱਟ ਹੁਣ ਵੀ ਜਿਹੜੇ ਮੇਰੇ ਸੱਜਣ ਮਿੱਤਰ ਹੈ, ਮੇਰੇ ਭਰਾ ਹੈ, ਜਿਹੜੇ ਮੇਰੇ ਪਰਿਵਾਰ ਜੁੜੇ ਹੋਏ ਮੇਰੇ ਨਾਲ, ਹੁਣ ਆ ਹੀ ਜਾਂਦੇ ਹੈ। 250 300 ਮੁੰਡਾ ਹੋਰ ਆਉਣਾ ਹੈ ਹਲੇ, ਠੀਕ ਹੈ, ਤੇ ਉਹਨਾਂ ਚੋਂ 150 ਮੁੰਡਾ ਬਲੱਡ ਦੇਣ ਵਾਲਾ ਹੀ ਹੋਊਗਾ, 200 ਠੀਕ ਹੈ, ਕਿਉਂਕਿ ਕਈ ਬੰਦੇ ਫੀਵਰ ਵੀ ਹੁੰਦਾ ਕਈਆਂ ਨੂੰ, ਕੁਝ ਹੋਰ ਬਿਮਾਰੀ ਬੰਦਾ ਹੋ ਹੀ ਜਾਂਦਾ ਹੈ, ਸਰੀਰ ਹੀ ਹੈ, ਮਸ਼ੀਨਰੀ ਹੈ ਆਪਣੀ, ਹੈ ਨਾ, ਅਤੇ ਗੱਡੀ ਵੀ ਹੋਵੇ ਉਸ 'ਚ ਵੀ ਹਲਕੀ ਫੁਲਕੀ ਕੋਈ ਕਮੀ ਆ ਜਾਂਦੀ ਹੈ। ਤਾਂ ਕਰਕੇ ਜੇ 500 ਮੁੰਡਾ ਵੀ ਇਕੱਠਾ ਹੁੰਦਾ ਹੈ ਤਾਂ 300 ਭਰਾ ਡੋਨੇਟ ਕਰਨਗੇ।
ਜਿੰਨਾ ਨੌਜਵਾਨ ਜੁੜੇ ਹੋਏ ਨੇ ਤੁਹਾਡੇ ਨਾਲ, ਆਉਣੇ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਸ਼ੰਮੀ ਜੀ ਪੋਲਿਟਿਕਸ ਦੇ ਵਿੱਚ ਜਾਣਗੇ ਤੇ ਇੱਥੇ ਦਾ ਹੋਰ ਅੱਗੇ ਸੁਧਾਰ ਹੋਏਗਾ?
ਨਹੀਂ, ਮੈਂ ਪੋਲੀਟਿਕਸ ਤਾਂ ਜੀ ਮੇਰੀ ਕੁਛ ਨਹੀਂ ਹੈਗੀ। ਮੈਂ ਤਾਂ ਸਿੱਧੂ ਸਾਹਿਬ ਹੈ ਸਾਡੇ ਵੱਡੇ ਹੈ, ਉਹਨਾਂ ਨੂੰ ਦੇਖ ਕੇ ਅਸੀਂ ਬੜੇ ਹੋਏ ਹੈ। ਅਸੀਂ ਤਾਂ ਉਹਨਾਂ ਵਾਂਗ ਕੰਮ ਕਰਨਾ ਚਾਹੁੰਦੇ ਹਾਂ ਜੀ, ਅਸੀਂ ਉਹਨਾਂ ਵਾਂਗ ਕੰਮ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੇ ਜੇ ਅਸੀਂ ਘਰੇ ਵੀ ਜਾਂਦੇ ਹਾਂ ਨਾ, ਬਿਨਾਂ ਚਾਹ ਪਾਣੀ ਤੋਂ ਸਾਨੂੰ ਤੋਰਦੇ ਨਹੀਂ। ਉਹਨਾਂ 'ਚ ਪੋਲੀਟੀਸ਼ਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਜੇ ਉਹਨਾਂ ਨੂੰ ਅੱਧੀ ਰਾਤ ਨੂੰ ਵੀ ਫੋਨ ਕਰਤਾ ਨਾ, ਤੇ ਉਹ ਪਹਿਲੀ ਵਾਰ ਫੋਨ ਚੱਕਦੇ ਆ। ਸਾਨੂੰ ਲੀਡਰ ਨਹੀਂ ਚਾਹੀਦਾ, ਸਾਨੂੰ ਸਾਡੀ ਪ੍ਰੋਬਲਮ ਸੁਣਨ ਵਾਲਾ, ਸਾਨੂੰ ਸਮਝਣ ਵਾਲਾ ਇਨਸਾਨ ਚਾਹੀਦਾ ਹੈ। ਠੀਕ ਹੈ ਜੀ, ਸਾਨੂੰ ਇਹ ਚੀਜ਼ ਦੀ ਇਹ ਹੈ ਕਿ ਅਸੀਂ ਸਿੱਧੂ ਸਾਹਿਬ ਨੂੰ ਤੇ ਜਿੱਤੀ ਬਾਈ ਨੂੰ ਹੱਥ ਫੜ ਕੇ ਕੰਮ ਕਰਾ ਸਕਦੇ ਹਾਂ, ਸਾਨੂੰ ਇੰਨੀ ਉਮੀਦ ਹੈ ਉਹਨਾਂ ਤੋਂ, ਇਸ ਲਾਇਕ ਬੰਦੇ ਹੈ ਉਹ।
मैं सबसे पहले ये कहना चाहूँगा भाई को तो सबसे पहले बहुत बहुत मुबारक है इस चीज़ की, क्योंकि ये काम कोई नहीं कराता। जितने भी पॉलिटिशियन हैं या बड़े बड़े जो भी हैं, उन्होंने बस वोट मांगना होता है। भाई को किसी चीज़ का लालच नहीं है। आज तक हमने यही देखा है, भाई ने बस अपने दम पे कराया है जो भी कराया है। और ये सब देख के हम मतलब जो हमारे सारे दोस्त हैं भाई, हम सारे, हमारे में यही बातें होती है, हम सारे मोटिवेट होते हैं भाई को ना, जो भी यूथ है देख देख के मोटिवेट होते हैं कि भाई हमेशा किसी भी सेवा में पीछे नहीं रहते। कभी शबील लगाना, लंगर लगाना, और ये अपने बर्थडे पे मतलब कि गरीब बच्चों में कपड़े बांटने, पैसे बांटने। अभी दिवाली आएगी, भाई ने सबको कपड़े दिलाना है, पैसे बांटना, मतलब ये सब देख के हम मोटिवेट होते हैं।
पर समाज सेवा करते हैं भाई, वो भी नहीं स्वार्थ।
समाज सेवा बहुत ज़्यादा है। हाँ जी, और किसी चीज़ का लालच नहीं है। सबसे पहले मतलब ये देखा जाता है बंदे, मतलब कोई भी हम किसी को देखते हैं पॉलिटिशियन को, तो हम ये देखते हैं कि वोट के लिए करते हैं। हमने आज तक भाई को ये देखा किसी चीज़ के लालच नहीं है, एकदम डाउन टू अर्थ बंदे हैं। मतलब कभी भी 2 बजे रात में भी फ़ोन करोगे भाई हमें इस चीज़ की ज़रूरत है, हाजिर होते हैं। किसी भी चीज़ के लिए कभी भी बुला लो, मतलब हाजिर होते हैं, छोटे से छोटे चीज़ के लिए, बड़े से बड़े चीज़ के लिए। तो हम जो भी हमारे हैं सारे भाई बंधु हैं, जो हम दोस्त यार हैं छोटे छोटे 19-20 साल के, हम भाई को देख के मोटिवेट होते हैं कि हमने भी भाई जैसा बनना है, भाई के मतलब भाई जैसा बनना।
आज आपने किया ब्लड डोनेट किया?
हाँ जी,
आज फर्स्ट टाइम किया कि पहले भी?
कितनी बार तो फर्स्ट टाइम ही इवेंट लगा, फर्स्ट टाइम ही आपने किया
फर्स्ट टाइम ही किया है जी, क्योंकि हमें हाँ फर्स्ट टाइम ही किया है जी।
तो आपका कैसा महसूस, ब्लड देके कैसे महसूस हो रहा है, कोई कमजोरी या कुछ?
महसूस हो रहा है?
नहीं, इतना ज़्यादा कमज़ोरी नहीं है, नॉर्मल है।
भाई ने डाइट बढ़िया रख रखी है उसके बाद।
डाइट फुल एकदम, मैं कह तो रहा हूँ चीज़ें एकदम पूरी फुल व्यवस्था है, हर चीज़ की व्यवस्था है। अच्छा लग रहा है, मतलब देख के हमें खुशी होती है।
आप कितना टाइम से भाई को जानते हो और
हम तो शुरू से जानते हैं जी, बचपन से ही रहते हैं भाई को, हमेशा भाई के साथ जुड़े हुए हैं, हमेशा भाई के साथ जुड़े हुए हैं हम हमेशा।
अब आप आगे भी दोगे?
सारे हमारे जो दोस्त यार हैं सारे भाई के साथ जुड़े हुए हैं, क्योंकि मोटिवेट होते हैं हम देख के भाई।
शमी भाई क्या कहना चाहोगे इस बारे?
ਆਪਾਂ ਗੱਲਬਾਤ ਕਰਾਈ ਸ਼ੰਮੀ ਜੀ ਦੇ ਨਾਲ ਅਤੇ ਮੇਅਰ ਸਾਹਿਬ ਦੇ ਨਾਲ, ਜਿਸ ਤਰੀਕੇ ਦੇ ਨਾਲ ਐਕਸ ਹੈਲਥ ਮਿਨਿਸਟਰ ਵੀ ਪਹੁੰਚੇ ਹੋਏ ਸੀ ਬਲਬੀਰ ਸਿੰਘ ਸਿੱਧੂ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਪ੍ਰੋਗਰਾਮ ਘਟਦੇ ਜਾ ਰਹੇ ਨੇ, ਕਿਉਂਕਿ ਖੂਨ ਦੇਣ ਤੋਂ ਹਰ ਕੋਈ ਡਰਦਾ, ਪਰ ਕਹਿੰਦੇ ਨੇ ਕਿ ਖੂਨ ਦੇਣਾ ਚੰਗੀ ਗੱਲ ਹੈ। ਔਰ ਜੋ ਪੰਜਾਬ ਦੇ ਵਿੱਚ ਅੱਜ ਜਿੱਦਾਂ ਵੀ ਪ੍ਰੋਗਰਾਮ ਹੁੰਦੇ ਨੇ ਜਾਂ ਨੌਜਵਾਨ ਚਾਹੇ ਨਸ਼ਿਆਂ ਦੀ ਗੱਲ ਕਰ ਲਈਏ, ਬਾਹਰ ਨੂੰ ਜਾ ਰਹੇ ਨੇ ਪੰਜਾਬ ਛੱਡ ਕੇ, ਕਹਿੰਦੇ ਰੋਜ਼ਗਾਰ ਨੂੰ ਲੈ ਕੇ, ਸੋ ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੇ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਸਵਾ ਦੀ ਰਿਪੋਰਟ, ਮੋਹਾਲੀ।